ਵਾਹਿਗੁਰੂ। ਗਗਨ ਮੈਂ ਥਾਲ ਰਾਵ ਚੰਦ ਦੀਪਕ ਬਨਿ ਤਾਰਿਕਾ ਮੰਡਲ ਜਨਕ ਮੋਤੀ। ਵਾਹਿਗੁਰੂ। ਧੂਪ ਮਾਲਿ ਆਨਲੋ ਪਵਨ ਚਵਰੋ ਕਰੇ ਸਗਲ ਬਨ ਰਾਇ।
ਫੂਲੰਦ ਜੋਤੀ।
ਕੈਸੇ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ ਅਨਹਦ ਸ਼ਬਦ ਵਜੰਤ ਭੇਰੀ। ਵਾਹਿਗੁਰੂ। ਸਹਸ ਤਵ ਨੈਣ ਨੰਨ ਨੈਣ ਹੈ ਤੋਹਿ ਕਉ ਸਹਸ ਮੂਰਤ ਨੰਨਾ ਏਕ ਤੋਹਿ। ਵਾਹਿਗੁਰੂ। ਸਹਸ ਪਦ ਬਿਮਲ ਨੰਨ ਏਕ ਪਦ ਗੰਧ ਬਿਨ ਸਹਸ ਤਵ ਗੰਧ ਏਵ ਚਲਤ ਮੋਹਿ। ਵਾਹਿਗੁਰੂ। ਸਭ ਮਹਿ ਜੋਤ ਜੋਤ ਹੈ ਸੋਇ ਤਿਸ ਕੈ ਚਾਨਨ ਸਭ ਮਹਿ
ਚਾਨਣ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਈ। ਵਾਹਿਗੁਰੂ। ਜੋ ਤਿਸ ਭਾਵੈ ਸੋ ਆਰਤੀ ਹੋਈ। ਹਰ ਚਰਨ ਮਕਰੰਦ ਲੋਭਿਤ ਮਨੋ ਅਨਦਿਨ ਮੋਹਿ ਆਏ ਪਿਆਸਾ।
ਕਮਲ
ਕਿਰਪਾ ਜਲ ਦੇ ਨਾਨਕ ਸਾਰਿੰਗ ਹੋਏ ਜਾਤੇ ਤੇਰੇ ਨਾਮ ਵਾਹਿਗੁਰੂ।
ਵਾਸਾ।
ਨਾਮ ਤੇਰੋ ਆਰਤੀ ਮਜਨ ਮੁਰਾਰੇ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ ਨਾਮ ਤੇਰਾ ਕੇਸਰੋ ਲੇ ਛਿਟਕਾਰੇ। ਨਾਮ ਤੇਰਾ ਅੰਬੁਲਾ ਨਾਮ ਤੇਰੋ ਚੰਦਨਾ ਘਸ ਜਪੇ ਨਾਮ ਲੈ
ਦੂਜੇ ਕੋ ਚਾਰੇ।
ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ ਨਾਮ ਤੇਰੋ ਤੇਲ ਲੇ ਮਾਹਿ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ ਜੋਤ ਲਗਾਈ। ਭਇਓ ਉਜਿਆਰੋ ਪਵਨ ਸਗਲਾਰੇ। ਨਾਮ ਤੇਰੋ ਧਾਗਾ ਨਾਮ ਫੂਲ ਮਾਲਾ ਭਾਰ ਅਟਾਰੇ ਸੁਆਮੀ ਸਗਲ ਜੁਠਾਰੇ। ਤੇਰੋ ਕੀਆ ਤੁਝੇ ਕਿਆ ਅਰਪਉ ਨਾਮ ਤੇਰਾ ਤੋਈ ਚਵਰ ਟੋਲਾਰੇ। 10 ਅਠਾ 8 60 ਚਾਰੇ ਖਾਨੀ ਇਹ ਵਰਤਨ ਸਗਲ ਸੰਸਾਰ। ਕਹੇ ਰਵਿਦਾਸ ਨਾਮ ਤੇਰੋ ਆਰਤੀ ਸਤਨਾਮ ਹੈ ਹਰ
ਭੋਗ ਤੁਹਾਰੇ।
ਧੂਪ ਦੀਪ ਕ੍ਰਿਤ ਸਾਜ ਆਰਤੀ ਵਾਰਨ ਜਾਓ ਸੁਆਮੀ ਕਮਲਾ ਪਾਤੀ। ਮੰਗਲਾ ਹਰ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ ਊਤਮ ਦਿਅਰਾ ਨਿਰਮਲ ਬਾਤੀ। ਤੋਹਿ ਨਿਰੰਜਨ ਸੁਆਮੀ
ਕਮਲਾ ਪਾਤੀ।
ਰਾਮਾ ਭਗਤ ਰਾਮਾਨੰਦ ਜਾਣੈ ਪੂਰਨ ਪਰਮਾਨੰਦ ਬਖਾਨ। ਮਦਨ ਮੂਰਤ ਪੈਤਾਰ ਗੋਬਿੰਦੇ ਸ੍ਰੀ ਸੈਨ ਪਣੈ ਭਜ
ਪਰਮਾਨੰਦੇ।
ਸੁਨ ਸੰਧਿਆ ਤੇਰੀ ਦੇਵ ਦੇਵਾ ਕਰ ਅਦਭੁਤ ਆਦ ਸਮਾਈ। ਵਾਹਿਗੁਰੂ ਸਿੱਧ ਸਮਾਦ ਅੰਤ ਨਹੀਂ ਪਾਇਆ ਲਾਗ ਰਹੇ ਸਰਨਾਈ। ਲਿਓ ਆਰਤੀ ਓ ਪੁਰਖ ਨਿਰੰਜਨ ਸਤਿਗੁਰ ਪੂਜੋ
ਪਾਏ।
ਠਾਢਾ ਬ੍ਰਹਮਾ ਨਿਗਮ ਵਿਚਾਰਿਆ ਲੱਖ ਨ ਲਖਿਆ ਜਾਏ। ਵਾਹਿਗੁਰੂ ਤਤ ਤੇਲ ਨਾਮ ਕੀਆ ਬਾਤੀ ਦੀਪਕ ਦੇ ਉਜਿਆਰਾ। ਜੋਤ ਲਾਏ ਜਗਦੀਸ਼ ਜਗਾਇਆ ਬੂਝੈ ਬੂਝਨ ਹਾਰਾ। ਪੰਚੇ ਸ਼ਬਦ ਅਨਾਹਦ ਬਾਜੇ ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕਿਨੇ ਮਦ ਆਰਤੀ ਕਿਨੀ ਨਿਰੰਕਾਰ ਨਿਰਬਾਣੀ। ਗੋਪਾਲ ਤੇਰਾ ਆਰਤਾ ਦਇਆਲ ਤੇਰਾ
ਆਰਤਾ।
ਜੋ ਜਨ ਤੁਮਰੇ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮੰਗੋ ਕੀਓ ਹਮਰਾ ਕੁਸੀ ਕਰੈ ਨਿਤ ਜੀਉ। ਬਨਿਆ ਸਾਧਨ ਨਿਕਾਇ ਨਾਜ ਮੰਗੋ ਸਤ ਸੀਕਾ। ਵਾਹਿਗੁਰੂ ਗਊ ਪੈਸ ਇਕ ਤਾਜਣ ਤਰੀ ਚੰਗੇਰੀ ਘਰ ਕੇ ਗੇਹਨ ਚੰਗੀ ਜਨ ਧੰਨਾ ਲੇਵੈ ਮੰਗੀ।
ਮਗੋ ਲਾਵੇਰੀ।
ਗੋਪਾਲ ਤੇਰਾ ਆਰਤਾ ਦਇਆਲ ਤੇਰਾ
ਆਰਤਾ।
ਦੋਹਰਾ ਲੋਕ ਚੰਡ ਕਾ ਹੋਏ ਗਏ।
ਸੁਰਪਤ ਕੋ ਦੇ ਰਾਜ।
ਦਾਨਵ ਮਾਰਿ ਪੇਖ ਕਰ।
ਕੀਨੇ ਸੰਤਨ ਕਾਜ।
ਸੋਇਆ ਜਾਤੇ ਪ੍ਰਸੰਨ ਪਾਏ ਮਹਾਮੁਨ। ਦੇਵਨ ਕੇ ਤਪ ਮੈਂ ਸੁਖ ਪਾਵੈ। ਜਗ ਕਰ ਇਕ ਬਿਧ ਰਰੈ ਪਾਪ ਤਾਪ ਹਰੈ ਮਿਲ।
ਧਿਆਨ ਲਾਵੈ।
ਝਾਲਰ ਤਾਲ ਮਿਰਦੰਗ ਉਪੰਗ ਰਬਾਬ ਲੀਏ ਸੁਰ ਸਾਜ ਮਿਲਾਵੈ। ਕਿੰਨਰ ਗੰਧਰਬ ਗਾਨ ਕਰ ਗਾਨ ਜਛ ਅਪਛਰ ਸੰਖਨ ਕੇ ਧੁਨ ਕੰਠਨ ਕੇ ਕਰ ਫੂਲਨ ਕੇ ਬਰਖਾ ਬਰਖਾਵੈ।
ਨਿਰਤ ਦਿਖਾਵੈ।
ਆਰਤੀ ਕੋਟ ਕਰੈ ਸੁਰ ਸੁੰਦਰ ਪੇਖ ਪੁਰੰਦਰ ਕੇ ਬਲ ਜਾਵੈ। ਦਾਨਤ ਦਰਸ਼ਨ ਦੇਖ ਭਾਲ ਮੁਕੁੰਕਤ ਅਛਤ ਲਾਵੈ।
ਪ੍ਰਦਰਸ਼ਨ
ਹੋਤ ਕੋਲਾਹਲ ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੈ। ਸਵਈਆ। ਹੇ ਰਬ ਹੇ ਸਸ ਹੇ ਕਰੁਣਾ ਨਿਧ, ਮੇਰੀ ਅਭੈ ਬੇਨਤੀ ਸੁਨ ਲੀਜੈ। ਔਰ ਨ ਮੰਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਇ ਕੀਜੈ। ਸ਼ਸਤਰਨ ਸਿਉ ਅਤ ਹੀਰਨ ਪੇਤਰ, ਜੂਝ ਮਰਉ ਤਉ ਸਾਜ ਪਤੀਜੈ। ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮੈ ਸਵਈਆ।
ਬਰ ਦੀਜੈ।
ਪਾਇ ਗਏ ਜਬ ਤੇ ਤੁਮਰੇ, ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਕਹੈ ਮਤ ਏਕ ਨ ਮਾਨਿਓ।
ਅਨੇਕ
ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾਡ ਕੇ
ਗਇਓ ਦੁਆਰੋ ਦੁਆਰ।
ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ,
ਪਰਿਆ ਤਉ ਸਰਨਾਏ।
ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਚਾਰੇ ਕੁੰਡਾ ਭਾਲ ਕੈ
ਆਇਆ ਪਾਏ ਸਰਣਾਏ।
ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਏ। ਦੋਹਰਾ। ਤਿੰਨ ਬੇਦੀਆਂ ਕੇ ਕੁਲ ਬਿਖੈ,
ਪ੍ਰਗਟ ਨਾਨਕ ਰਾਏ।
ਸਭ ਸਿੱਖਨ ਕੋ ਸੁਖ ਦਏ,
ਜੈ ਤੇ ਪਾਏ ਸਹਾਇ।
ਦੋਹਰਾ। ਆਗਿਆ ਭਈ ਅਕਾਲ ਕੀ,
ਤਬੀ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇਹ।
ਜਾ ਕਾ ਹਿਰਦਾ ਸੁਧ ਹੈ, ਵਾਹਿਗੁਰੂ ਨਾਮ ਜਹਾਜ ਹੈ,
ਬੋਲ ਸ਼ਬਦ ਮੈਂ ਲੇਹ। ਚੜੇ ਸੇ ਉਤਰੇ ਪਾਰ।
ਜੋ ਸ਼ਰਧਾ ਕਰ ਸੇਵਤ ਵਾਹਿਗੁਰੂ ਪਾਰ ਉਤਾਰਨਹਾਰ। ਡਿਠੇ ਸਭੇ ਥਾਵ ਜੇ ਨਹੀਂ ਤੁਧ ਜਿਹਿਆ ਮਹਾਰਾਜ। ਬੱਧੋ ਪੁਰਖ ਬਿਧਾਤੈ ਤਾਂ ਤੂੰ ਸੋਹਿਆ ਮਹਾਰਾਜ। ਵਸਦੇ ਸ਼ਗਨ ਅਪਾਰ ਅਨੂਪ ਰਾਮਦਾਸਪੁਰ। ਹਰਿ ਹਾਂ ਨਾਨਕ ਕਸ ਮਲ ਜਾਏ ਨਾਏ ਰਾਮਦਾਸ ਸਰ। ਨੈਣ ਨ ਦੇਖੈ ਸਾਧ ਸੇ ਨੈਣ ਬਿਹਾਲਿਆ।
ਕੰਨ ਕੰਨ ਮੁੰਦ ਘਾਲਿਆ।
ਨ ਸੁਣਹੀ ਨਾਦ, ਰਸਨਾ ਜਪੈ ਨ ਨਾਮ,
ਤਿਲ ਤਿਲ ਕਰ ਕਾਟੀਐ।
ਹਰਿ ਜਪ ਬਿਸਰੈ ਗੋਬਿੰਦ ਰਾਏ ਦਿਨੋ ਦਿਨ ਕਟੀਐ। ਜਾਚਕ ਮੰਗੈ ਦਾਨ,
ਦੇ ਪਿਆਰਿਆ।
ਦੇਵਨਹਾਰ ਦਾਤਾਰ,
ਮੈਂ ਨਿਤ ਚਿਤਾਰਿਆ।
ਨਿਖੋਟ ਨ ਜਾਈ ਮੂਲ,
ਅਤੁਲ ਭੰਡਾਰਿਆ।
ਨਾਨਕ ਸਬਦ ਅਪਾਰ, ਤਿਨ ਸਭ ਕਿਛ ਸਾਰਿਆ। ਪੌੜੀ। ਕੇਤਾ ਲੋੜੀਐ ਕੰਮ ਸੋ ਹਰਿ ਪਹਿ ਆਖੀਐ ਮਹਾਰਾਜ। ਕਾਰਜ ਦੇ ਸਵਾਰ ਜੀ ਸਤਿਗੁਰ ਸੱਚ ਸਾਖੀਐ ਮਹਾਰਾਜ। ਸੰਤਾ ਸੰਗ ਨਿਧਾਨ ਅੰਮ੍ਰਿਤ ਚਾਖੀਐ ਮਹਾਰਾਜ। ਭੈ ਭੰਜਨ ਮਿਹਰਬਾਨ ਜੀ ਦਾਸ ਕੀ ਰਾਖੀਐ ਮਹਾਰਾਜ। ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ ਜੀ ਮਹਾਰਾਜ। ਪੌੜੀ। ਸਤਿਗੁਰ ਹੋਏ ਦਇਆਲ,
ਸਰਧਾ ਪੂਰੀਐ।
ਸਤਿਗੁਰ ਹੋਏ ਦਇਆਲ,
ਕਬਹੁ ਚੂਰੀਐ।
ਸਤਿਗੁਰ ਹੋਏ ਦਇਆਲ,
ਦੁਖ ਨਾ ਜਾਣੀਐ।
ਸਤਿਗੁਰ ਹੋਏ ਦਇਆਲ,
ਹਰ ਰੰਗ ਮਾਣੀਐ।
ਸਤਿਗੁਰ ਹੋਏ ਦਇਆਲ,
ਜਮ ਕਾ ਡਰ ਕੇਹਾ।
ਸਤਿਗੁਰ ਹੋਏ ਦਇਆਲ,
ਸਦਾ ਸੁਖ ਸੇਹਾ।
ਸਤਿਗੁਰ ਹੋਏ ਦਇਆਲ, ਸਤਿਗੁਰ ਹੋਏ ਦਇਆਲ ਤਾ ਸੱਚ ਸਮਾਈਐ।
ਨਵ ਨਿਧ ਪਾਈਐ।
ਹੁਕਮ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਯਦ ਬਰਦ ਹਰ ਦੋ ਆਲਿਮ ਫਜ਼ਲ ਸੱਚੇ ਸਾਹਿਬ ਬਸਤ, ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ ਤੇਗ ਨਾਨਕ ਵਾਹਿ ਬਸਤ। ਦੇਗ ਤੇਗ ਫਤਿਹ ਸੁਰਤ ਬੇਦ ਰੰਗ ਯਾਫਤਾ ਨਾਨਕ ਗੁਰੂ ਗੋਬਿੰਦ ਸਿੰਘ ਸ੍ਰੀ ਅਕਾਲ ਪੁਰਖ ਜੀ ਸਹਾਇ। ਜੇ ਦਰਬਾਰਨ ਮੈਂ ਤੇਰੋ ਦਰਬਾਰਾ,
ਸੱਚਖੰਡ ਵਸੈ ਨਿਰੰਕਾਰਾ।
ਲਕਸ਼ਮੀ ਖੜੀ ਤੁਮਰੇ ਦਰਬਾਰਾ,
ਸਰਬ ਦੇਵਤੇ ਕਰੇ ਨਮਸਕਾਰਾ।
ਦੋਹਰਾ। ਨਾਨਕ ਗੁਰੂ ਗੋਬਿੰਦ ਸਿੰਘ ਜੀ
ਪੂਰਨ ਗੁਰ ਅਵਤਾਰ।
ਜਗਮਗ ਜੋਤ ਬਿਰਾਜ ਰਹੀ ਸ੍ਰੀ ਅਬਚਲ ਨਗਰ ਮਝਾਰ। ਸੱਚ ਖੰਡ ਕੇ ਦਰਬਾਰ। ਚਤਰ ਚਕਰਵਰਤੀ ਚਤਰ ਚਕਰ ਭੁਗਤੇ, ਸੁਯੰਭਵ ਸੁਭੰਗ ਸਰਬਦਾ ਸਰਬ ਜਗਤੇ। ਦੁਕਾਲੰ ਪ੍ਰਣਾਸੀ
ਦਇਆਲੰ ਸਰੂਪੇ।
ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।